ਸਤਿ ਸ੍ਰੀ ਅਕਾਲ ਜੀ, Kapde.leeday collection and boutique ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਲੈ ਕੇ ਆਏ ਹਾਂ ਬਹੁਤ ਹੀ ਸੋਹਣੇ ਸੋਹਣੇ ਸੂਟ। ਹਾਂਜੀ, ਫਸਟ ਸੂਟ ਇਹ ਜਾਰਜਟ ਦਾ ਸੂਟ ਹੈ, ਆਫ ਵਾਈਟ ਕਲਰ 'ਚ ਤਿਆਰ ਕੀਤਾ ਹੈ। ਬਹੁਤ ਹੀ ਪਿਆਰਾ ਆਰੀ ਵਰਕ ਦਾ ਕੰਮ ਹੋਇਆ ਇਸ ਤੇ। ਇਸ ਦੇ ਸਲੀਵਸ ਤੇ ਔਰ ਘੇਰੇ ਤੇ ਵਰਕ ਹੈ। ਹਾਂਜੀ, ਇਸ ਦੇ ਨਾਲ ਲੈਸ ਦਿੱਤੀ ਹੈ ਘੇਰੇ ਤੇ, ਨੈਕ ਤੇ ਔਰ ਸਲੀਵਸ ਤੇ। ਇਸ ਦੇ ਨਾਲ ਜਾਰਜਟ ਦਾ ਹੀ ਦੁਪੱਟਾ ਤਿਆਰ ਹੋਇਆ ਹੈ। ਲੈਸ ਵਾਲਾ ਬਹੁਤ ਹੀ ਪਿਆਰਾ ਸੂਟ ਤਿਆਰ ਹੋਇਆ ਹੈ। ਇਸ ਦੇ ਨਾਲ ਜਾਰਜਟ ਦੀ ਪਟਿਆਲਾ ਸਲਵਾਰ ਹੈ। ਹਾਂਜੀ, ਇਸ ਨੂੰ ਤੁਸੀਂ ਇਸ ਸੇਮ ਕਲਰ 'ਚ ਜਾਂ ਕਿਸੇ ਹੋਰ ਕਲਰ 'ਚ ਵੀ ਤੁਸੀਂ ਤਿਆਰ ਕਰਵਾਉਣਾ ਹੈ, ਕਰਵਾ ਸਕਦੇ ਹੋ। ਆਰੀ ਵਰਕ ਦੇ ਬਹੁਤ ਹੀ ਪਿਆਰੇ ਪਿਆਰੇ ਸੂਟ ਤਿਆਰ ਹੁੰਦੇ ਨੇ। ਹਾਂਜੀ, ਇਹ ਨੈਕਸਟ ਹੈ ਜੀ। ਇਹ ਬਰਬਰੀ ਦਾ ਸੂਟ ਹੈ। ਹਾਂਜੀ, ਇਹ ਹੈਂਡ ਵਰਕ 'ਚ ਤਿਆਰ ਹੋਇਆ ਹੈ। ਇਸ ਦੇ ਨੈਕ, ਸਲੀਵਸ। ਹਾਂਜੀ, ਬਹੁਤ ਹੀ ਪਿਆਰਾ ਇਸ ਦਾ ਕਲਰ ਹੈ। ਕੈਮਰੇ 'ਚ ਸ਼ਾਇਦ ਥੋੜਾ ਅਲੱਗ ਕਲਰ ਆ ਰਿਹਾ ਹੈ। ਬਹੁਤ ਹੀ ਸੋਹਣਾ ਗ੍ਰੀਨ ਲਾਈਟ ਜਿਹਾ ਕਲਰ ਹੈ। ਬਹੁਤ ਸੋਹਣਾ ਹੈਂਡ ਵਰਕ ਦਾ ਕੰਮ ਹੋਇਆ ਇਸ ਤੇ ਔਰ ਇਸ ਨੂੰ ਫਿਨਿਸ਼ਿੰਗ ਪੱਟੀ ਦਿੱਤੀ ਹੈ ਡਾਰਕ ਗ੍ਰੀਨ ਨਾਲ। ਇਸ ਦੇ ਨਾਲ ਵੀ ਪਟਿਆਲਾ ਸਲਵਾਰ ਤਿਆਰ ਹੋਈ ਹੈ ਔਰ ਬਰਬਰੀ ਦਾ ਹੀ ਬਹੁਤ ਪਿਆਰਾ ਦੁਪੱਟਾ ਤਿਆਰ ਹੋਇਆ ਹੈ। ਹਾਂਜੀ, ਇਸ ਨੂੰ ਵੀ ਤੁਸੀਂ ਕਿਸੇ ਹੋਰ ਕਲਰ 'ਚ ਕਸਟਮਾਈਜ਼ ਕਰਾਉਣਾ ਚਾਹੁੰਦੇ ਹੋ ਜਾਂ ਤੁਸੀਂ ਕੋਈ ਆਪਣਾ ਡਿਜ਼ਾਈਨ ਦੇ ਕੇ ਤਿਆਰ ਕਰਵਾਉਣਾ ਚਾਹੁੰਦੇ ਹੋ ਤੇ ਕਰਵਾ ਸਕਦੇ ਹੋ। ਹਾਂਜੀ, ਨੈਕਸਟ ਇਹ ਮੋਡਾਲ ਸਿਲਕ ਦਾ ਸੂਟ ਹੈ। ਹਾਂਜੀ, ਇਹ ਆਲ ਓਵਰ ਸੂਟ ਹੈ। ਇਸ ਦੇ ਡਬਲ ਸਕੈਲਪਿੰਗ ਕੀਤੀ ਹੈ ਸੂਟ ਦੇ ਪ੍ਰਿੰਟਸ ਦੀ। ਇਸ ਦੇ ਘੇਰੇ ਤੇ, ਅੱਗੇ ਪਿੱਛੇ ਔਰ ਸਲੀਵਸ ਤੇ। ਇਸ ਦੇ ਨੈਕ ਤੇ ਲੈਸ ਨਾਲ ਬਹੁਤ ਸੋਹਣਾ ਡਿਜ਼ਾਈਨਿੰਗ ਕੀਤੀ ਹੈ। ਹਾਂਜੀ, ਇਹ ਇਸ ਦੇ ਨਾਲ ਬਾਟਮ ਹੈ, ਪਟਿਆਲਾ ਸਲਵਾਰ ਤਿਆਰ ਹੋਈ ਹੈ ਔਰ ਟਾਈ ਐਂਡ ਡਾਈ ਦਾ ਬਹੁਤ ਪਿਆਰਾ ਦੁਪੱਟਾ ਤਿਆਰ ਹੋਇਆ ਹੈ। ਲੈਸ ਨਾਲ ਫਿਨਿਸ਼ਿੰਗ ਦਿੱਤੀ ਹੈ ਦੁਪੱਟੇ ਨੂੰ। ਹਾਂਜੀ, ਇਹ ਮੋਡਾਲ ਸਿਲਕ 'ਚ ਇੱਕ ਹੋਰ ਸੂਟ ਤਿਆਰ ਹੋਇਆ ਹੈ।
ਹਾਂਜੀ, ਇਸ ਦੇ ਸਿੰਗਲ ਸਕੈਲਪਿੰਗ ਹੈ। ਇਹ ਵੀ ਆਲ ਓਵਰ ਸੂਟ ਤਿਆਰ ਹੋਇਆ ਹੈ। ਇਸ ਦੇ ਨਾਲ ਬਾਟਮ ਹੈ ਔਰ ਇਸ ਦੇ ਨਾਲ ਬਰਬਰੀ ਦਾ ਦੁਪੱਟਾ ਤਿਆਰ ਕੀਤਾ ਹੈ ਸਕੈਲਪਿੰਗ ਨਾਲ। ਇਹ ਵੀ ਬਹੁਤ ਸੋਹਣਾ ਸੂਟ ਤਿਆਰ ਆਇਆ। ਇਸ ਵਿੱਚ ਬਹੁਤ ਸੋਹਣੇ ਸੋਹਣੇ ਪ੍ਰਿੰਟ ਆਏ ਹਨ। ਤੁਸੀਂ ਆਪਣੀ ਪਸੰਦ ਦਾ ਕੋਈ ਵੀ ਪ੍ਰਿੰਟ ਮੰਗਵਾ ਸਕਦੇ ਹੋ। ਸਾਡੇ WhatsApp number ਸਾਡੇ ਨਾਲ ਕੰਟੈਕਟ ਕਰਕੇ ਸਾਡੇ ਤੋਂ ਤੁਸੀਂ ਪ੍ਰਿੰਟ ਲੈ ਸਕਦੇ ਹੋ। ਇਸ ਦੇ ਨਾਲ ਕਾਟਨ ਦੇ ਬਹੁਤ ਸੋਹਣੇ ਸੋਹਣੇ ਕੁੜਤੇ ਤਿਆਰ ਹੋਏ ਨੇ। ਇਸ ਦੇ ਨਾਲ ਨਾਲ ਅਸੀਂ ਪੰਜਾਬੀ ਜੁੱਤੀਆਂ ਵੀ ਭੇਜਨੇ ਆ। ਹਾਂਜੀ, ਤੁਸੀਂ ਦੂਰ ਨੇੜੇ ਬੈਠੇ ਕਿਤੇ ਵੀ ਤੁਸੀਂ ਆਪਣੇ ਘਰ ਸਾਨੂੰ ਆਰਡਰ ਕਰਵਾ ਕੇ ਤੁਸੀਂ ਮੰਗਵਾ ਸਕਦੇ ਹੋ। ਸਾਡੀ ਵਰਲਡ ਵਾਈਡ ਸ਼ਿਪਿੰਗ ਹੈ। ਅਸੀਂ ਸੂਟ ਸਟਿਚ, ਅਨਸਟਿਚ, ਨਾਲ ਪੰਜਾਬੀ ਜੁੱਤੀਆਂ ਜਾਂ ਕੋਈ ਜੁਐਲਰੀ ਵਗੈਰਾ ਤੁਸੀਂ ਮੰਗਵਾਉਂਦੇ ਆ ਤੇ ਉਹ ਵੀ ਭੇਜਨੇ ਆ। ਸਾਡੇ ਵੀਡੀਓ ਦੇ ਥੱਲੇ ਸਾਡਾ ਫੋਨ ਨੰਬਰ ਦਿੱਤਾ ਹੋਇਆ ਹੈ, ਤੁਸੀਂ ਉਸ ਦੇ ਨਾਲ ਸਾਨੂੰ WhatsApp ਤੇ ਕੰਟੈਕਟ ਕਰ ਸਕਦੇ ਹੋ ਜੀ। ਸਾਡੀ ਵੀਡੀਓਜ਼ ਵੇਖਣ ਲਈ thank you. ਸਾਡੇ ਚੈਨਲ ਸਬਸਕ੍ਰਾਈਬ ਕਰੋ ਤੇ ਸਾਨੂੰ ਕਮੈਂਟ ਕਰਕੇ ਦੱਸੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿਵੇਂ ਦੀ ਲੱਗੀ। Thank you, thank you very much.